ਵਾਇਬਰ ਜੀ ਕੀ ਵੱਤੇ ਸੋ ਗੁਰਮੁਖ ਪਿਆਰੇਓ ਜਿਵੇਂ ਕਿ ਆਪ ਸਭ ਸੰਗਤਾਂ ਜਾਣਦੇ ਹੋ ਕਿ ਬਾਬਾ ਬਕਾਲਾ ਹੋਏ ਕਿ ਜੋ ਰਖਣ ਪੁੰਨਿਆ ਦੇ ਦਿਹਾੜੇ ਤੇ ਜੋ ਨਾਨ ਸਿੰਘਾ ਵੱਲੋਂ ਮਹਾਰਾਜ ਬਾਬਾ ਜੋਬਾ ਸਿੰਘ ਜੀ ਦੀ ਰਹਿਣ ਮਾਇਂ ਦੇ ਹੇਠ ਜੋ ਮੁਹੱਲੇ ਨਿਕਲ ਰੇ ਸਨ ਉਹਨਾਂ ਦੇ ਮਗਰ ਹੋਰ ਵੀ ਅੰਦਾ ਇਹ ਐਕਸੀਡੈਂਟ ਨਹੀਂ ਮੰਨ ਲਿਆ ਜਾ ਸਕਦਾ ਉਹਦੇ ਵਿੱਚ ਕੋਈ ਅਣਪਛਾਤੇ ਵਿਅਕਤੀਆਂ ਵੱਲੋਂ ਜੋ ਇਹ ਫਾਇਰ ਕੀਤੇ ਗਏ ਸਨ ਤੇ ਤੇ ਉਹ ਉਸ ਗੋਲੀ ਦਾ ਸ਼ਿਕਾਰ ਹੋਏ ਤੇ ਜੋ ਅਕਾਲ ਚਲਾਣਾ ਕਰ ਗਏ ਤੇ ਸਾਨੂੰ ਬਾਬਾ ਅੰਕਾਰਦੇ ਆ ਕਿ ਆਪਾਂ ਇਹ ਨਾ ਕਹੀਏ ਕਿ ਐਕਸੀਡੈਂਟ ਫਾਇਰ ਆ ਜਿਹੜੇ ਦੋਸ਼ੀ ਇਹ ਕੰਮ ਕਰਕੇ ਭੱਜੇ ਨੇ ਗੋਲੀਆਂ ਚਲਾ ਕੇ ਭੱਜੇ ਨੇ ਤੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਹਾਂਜੀ ਬਾਬਾ ਜੀ ਜਿਹੜੀ ਬਾਬਾ ਪਕਾਲਾ ਵਿਖੇ ਘਟਨਾ ਵਾਪਰੀ ਸੀ ਗੋਲੀ ਚੱਲੀ ਸੀ ਪੁਲਿਸ ਦਾ ਕਹਿਣਾ ਹੈ ਕਿ ਇੱਕ ਐਕਸੀਡੈਂਟਲ ਫਾਇਰ ਸੀ ਤੁਸੀਂ ਕੀ ਕਹਿਣਾ ਚਾਹੋਗੇ ਉਸ ਸਮੇਂ ਕੀ ਵਾਕਿਆ ਹੋਇਆ ਸੀ ਕੀ ਗੱਲਬਾਤ ਸੀ ਸਭ ਤੋਂ ਪਹਿਲਾਂ ਤੇ ਟੀਵੀ ਚੈਨਲਾਂ ਦੇ ਮਾਧਮ ਰਾਹੀਂ ਸਾਰੀ ਸੰਗਤ ਦੇਖ ਰਹੀ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਗੁਰਮੁਖ ਪਿਆਰਿਓ ਜਿਵੇਂ ਕਿ ਆਪ ਸਭ ਸੰਗਤਾਂ ਜਾਣਦੇ ਹੋ ਕਿ ਬਾਬਾ ਬੁਕਾਲਾ ਵਿਖੇ ਜੋ ਰਖੜ ਪੁੰਨਿਆਂ ਦੇ ਦਿਹਾੜੇ ਤੇ ਜੋ ਨਿਹੰਗ ਸਿੰਘਾਂ ਵੱਲੋਂ ਮਹੱਲਾ ਕੱਢਿਆ ਜਾਂਦਾ ਵਾ ਜੋ ਸਾਡੇ ਬਹੁਤ ਅਤੀ ਸਤਿਕਾਰਯੋਗ ਮਸ਼ਹੂਦਾ ਤਰਨਾਦਾਰ ਬਾਬਾ ਬੁਕਾਲਾ ਦੇ ਮੌਜੂਦਾ ਮੁਖੀ ਜ세ਦਾਰ ਬਾਬਾ ਜੋਗਾ ਸਿੰਘ ਜੀ ਦੀ ਰਹਿਨਮਾਈ ਹੇਠ ਜੋ ਮੁਹੱਲੇ ਨਿਕਲਦੇ ਸਨ ਉਹਨਾਂ ਦੇ ਮਗਰ ਹੋਰ ਵੀ ਇਲਾਕੇ ਸੀ ਜੋ ਦਲਪੰਥ ਜਿਹੜੇ ਚੱਲ ਰਹੇ ਸਨ ਤੇ ਉਹਦੇ ਵਿੱਚ ਜਿਹੜਾ ਇਹ ਐਕਸੀਡੈਂਟ ਨਹੀਂ ਮਤਲਬ ਇਹ ਕਿਹਾ ਜਾ ਸਕਦਾ ਉਹਦੇ ਵਿੱਚ ਕੋਈ ਆਨਪਛਾਤੇ ਵਿਅਕਤੀਆਂ ਵੱਲੋਂ ਜੋ ਇਹ ਫਾਇਰ ਕੀਤੇ ਗਏ ਸਨ ਤੇ ਉਹਦੇ ਵਿੱਚ ਜੋ ਬਹੁਤ ਸਦਕਾਰਯੋਗ ਬਾਬਾ ਕਿੱਲੀ ਜੀ ਜਿਨ੍ਹਾਂ ਦਾ ਨਾਮ ਬਾਬਾ ਜਗਿੰਦਰ ਸਿੰਘ ਤੇ ਕਿੱਲੀ ਪੀਰ ਕਰਕੇ ਉਹਨਾਂ ਨੂੰ ਬਾਬਾ ਕਿੱਲੀ ਜੀ ਕਰਕੇ ਜਾਣਿਆ ਜਾਂਦਾ ਸੀ ਤੇ ਉਹ ਉਸ ਗੋਲੀ ਦਾ ਸ਼ਿਕਾਰ ਹੋਏ ਤੇ ਜੋ ਅਕਾਲ ਚਲਾਣਾ ਕਰ ਗਏ ਤੇ ਸਾਨੂੰ ਬਾਬਾ ਕਿੱਲੀ ਜੀ ਦੇ ਅਕਾਲ ਚਲਾਣਾ ਕਰਨ ਜਾਣ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਦੁੱਖਿਆ ਤੇ ਇਹ ਅਸੀਂ ਪ੍ਰਸ਼ਾਸਨ ਕੋ ਮੰਗ ਕਰਦੇ ਆ ਕਿ ਆਪਾਂ ਇਹ ਨਾ ਕਹੀਏ ਕਿ ਐਕਸੀਡੈਂਟ ਫਾਇਰ ਆ ਜਿਹੜੇ ਦੋਸ਼ੀ ਇਹ ਕੰਮ ਕਰਕੇ ਭੱਜੇ ਨੇ ਗੋਲੀਆਂ ਚਲਾ ਕੇ ਭੱਜੇ ਨੇ ਤੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਤੇ ਉਹਨਾਂ ਦੇ ਉੱਤੇ ਜਿਹੜੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ ਕਿਉਂਕਿ ਇਹ ਜਿਹੜੇ ਮਹਾਂਪੁਰਖ ਬਾਬਾ ਕਿਲੀ ਜੀ ਜਿਹੜੇ ਚੜ੍ਹਾਈ ਕਰ ਗਏ ਨੇ ਬਹੁਤ ਹੀ ਸ਼ਰਧਾਲੂ ਤੇ ਵਧੀਆ ਪਿਆਰ ਬੰਦਗੀ ਵਾਲੇ ਰੂਹ ਵਾਲੇ ਚੰਗੇ ਰੂਹ ਵਾਲੇ ਸੀਗੇ ਇਨਸਾਨ ਜਿਹੜੇ ਘੋੜਿਆਂ ਦੀ ਸੇਵਾ ਕਰਦੇ ਸੀ ਬਾਬਾ ਜੋਗਾ ਸਿੰਘ ਸਾਹਿਬ ਜੀ ਦੇ ਜਿਹੜੇ ਤਵੇਲੇ ਦੇ ਵਿੱਚ ਘੋੜੇ ਨੇ ਉਹਨਾਂ ਦੇ ਜਫੇਦਾਰ ਸਨ ਤੇ ਬਹੁਤ ਹੀ ਵਧੀਆ ਇਨਸਾਨ ਸਨ ਕਦੀ ਵੀ ਕਿਸੇ ਦੇ ਨਾਲ ਕਦੀ ਕਿਸੇ ਤਰ੍ਹਾਂ ਦਾ ਕੋਈ ਬਖੇੜਾ ਨਹੀਂ ਸੀ ਖੜਾ ਕਰਦੇ ਤੇ ਹਰ ਤਰ੍ਹਾਂ ਹਰ ਜਗ੍ਹਾ ਦੇ ਉੱਤੇ ਜੇ ਕੋਈ ਕਿਸੇ ਦੇ ਵਿੱਚ ਝਗੜਾ ਵੀ ਹੋਵੇ ਤੇ ਉਹ ਉਹਨਾਂ ਨੂੰ ਪਿਆਰ ਦੇ ਨਾਲ ਮਕਾਉਂਦੇ ਸਨ ਤੇ ਇਹ ਪਤਾ ਨਹੀਂ ਕੀ ਘਟਨਾ ਕਰਮ ਹੋਇਆ ਤੇ ਇਹ ਜਿਹੜਾ ਘਟਨਾ ਕਰਮ ਹੈ ਪ੍ਰਸ਼ਾਸਨ ਨੂੰ ਜਿਹੜਾ ਇਨਸਾਫ ਕਰਨਾ ਚਾਹੀਦਾ ਵਾ ਤੇ ਇਹ ਇੰਨੀ ਹੀ ਬੇਨਤੀ ਆ ਸਾਡੀ ਪ੍ਰਸ਼ਾਸਨ ਦੇ ਗਾੜੀ ਕੀ ਲੱਗਦਾ ਕਿ ਕਿਸੇ ਅਣਪਛਾਤੇ ਵਿਅਕਤੀਆਂ ਨੇ ਸਿੰਗਾ ਨੇ ਜਿਹੜੀ ਉੱਥੇ ਗੋਲੀ ਚਲਾਈ ਕਿਸੇ ਨੂੰ ਟਾਰਗੇਟ ਕੀਤਾ ਗਿਆ ਜਾਂ ਗੋਲੀ ਚੱਲ ਗਈ ਨਹੀਂ ਵੇਖੋ ਅਸੀਂ ਉਸ ਮੌਜੂਦ ਜਿੱਥੇ ਫਾਇਰ ਹੋਇਆ ਉਹ ਉੱਥੇ ਅਸੀਂ ਹਾਜ਼ਰ ਨਹੀਂ ਸਾਂ ਅਸੀਂ ਕਾਫੀ ਪਿੱਛੇ ਸਾਂ ਸਾਡੇ ਅਸੀਂ ਗੱਡੀਆਂ ਦੇ ਉੱਤੇ ਉਹ ਜਿੱਥੇ ਘੋੜੇ ਜਲਦੇ ਸੀ ਅੱਗੇ ਇਹ ਘੋੜਿਆਂ ਦੇ ਵਿੱਚ ਉੱਥੇ ਫਾਇਰ ਹੋਇਆ ਤੇ ਇਹ ਬਾਬਾ ਜੀ ਜਿੱਦਾਂ ਬਾਬਾ ਮੇਜਰ ਸਹੋਣਾ ਨੇ ਵੀ ਕਿਹਾ ਕਿ ਫਾਇਰ ਸਾਡੇ ਤੇ ਹੋਇਆ ਸੀ ਤੇ ਪਰ ਇਹ ਤੇ ਵੈਗਰੂ ਜਾਣਦਾ ਵਾ ਕਿ ਬਾਬਾ ਜੀ ਤੇ ਹੋਇਆ ਤੇ ਜਾਂ ਬਾਬਾ ਕਿਲੀ ਜੀ ਤੇ ਹੋਇਆ ਕਿਹੜੇ ਤਰੀਕੇ ਨਾਲ ਹੋਇਆ ਇਹ ਅਸੀਂ ਨਹੀਂ ਜਾਣਦੇ ਇਹ ਤਾਂ ਪ੍ਰਸ਼ਾਸਨ ਸਿੱਧ ਕਰੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਕਿਉਂਕਿ ਬਾਬਾ ਜੋਗਾ ਸਿੰਘ ਸਾਹਿਬ ਜੀ ਜੋ ਜਦੋਂ ਜਥੇਦਾਰ ਨਹੀਂ ਸਾਲ ਨਾ ਬਣੇ ਹਮੇਸ਼ਾ ਸ਼ੀਦਾ ਤਰਨਾ ਵਾਲਾ ਬਾਬਾ ਬਾਲਾ ਉਹਦੋਂ ਵੀ ਸਭ ਸੰਗਤਾਂ ਨੂੰ ਬਹੁਤ ਪਿਆਰ ਕਰਦੇ ਸਨ ਆਏ ਆ ਸੰਗਤਾਂ ਨੂੰ ਰਸਤਾ ਬਸਤਾ ਦੇਣੀਆਂ ਵਾਲਾਂ ਪੰਥਾਂ ਨੂੰ ਆਪਣੇ ਨਾਮ ਹਰ ਤਰ੍ਹਾਂ ਵਾਲੇ ਵੀ ਜੋੜ ਕੇ ਰੱਖਦੇ ਸਨ ਤੇ ਅੱਜ ਜਿਹੇ ਜਥੇਦਾਰ ਬਣ ਗਏ ਤੇ ਹੁਣ ਵੀ ਦਲਾਂ ਪੰਥਾਂ ਨੂੰ ਬਹੁਤ ਪਿਆਰ ਕਰਦੇ ਨੇ ਤੇ ਉਹਨਾਂ ਵੱਲੋਂ ਕਦੇ ਵੀ ਕਿਸੇ ਦੇ ਨਾਲ ਕਦੀ ਇਹ ਵੀ ਈਰਖਾ ਭਾਵਨਾ ਜਾਂ ਕੋਈ ਕਿਸ ਤਰ੍ਹਾਂ ਦਾ ਵੈਰ ਨਹੀਂ ਰੱਖਿਆ ਗਿਆ ਤੇ ਪਰ ਉਹਨਾਂ ਦੇ ਦਲ ਦਾ ਜਥੇਦਾਰ ਜੋ ਚੜ੍ਹਾਈ ਕਰ ਗਿਆ ਵਾ ਅਸੀਂ ਤੇ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਤੇ ਇਹ ਆਪਣੀ ਅਨਗੇਲੀ ਨਾਲ ਵਖਾਈਏ ਕਿ ਐਕਸੀਡੈਂਟ ਹੋਇਆ ਰਿਹਾ ਆਪਾਂ ਇਹਦੇ ਵਿੱਚ ਜਿਹੜਾ ਵਾ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਫੜ ਕੇ ਸਾਹਮਣੇ ਲੈ ਕੇ ਆਈਏ ਤੇ ਜਿਹੜੇ ਦੋਸ਼ੀ ਆਲਾ ਨੂੰ ਸਖਤ ਸਜ਼ਾਵਾ ਮਿਲਣਾ ਉਸ ਦਿਨ ਸੀਨੀਅਰ ਕਪੂਰ ਅਧਿਕਾਰੀ ਜਿਹੜਾ ਉਹਦੇ ਉਸ ਦਿਨ ਕਲੀਅਰ ਕਰਤਾ ਸੀ ਬਾਬਾ ਜੀ ਕਿ ਇਹ ਐਕਸੀਡੈਂਟ ਹੋਇਆ ਰਿਹਾ ਅਚਾਨਕ ਫਾਇਰ ਹੋਇਆ ਕਿਸੇ ਵੀ ਜਿਹੜਾ ਵਾ ਉਹ ਦੇਸੀ ਕੱਟੇ ਦੇ ਨਾਲ ਹੀ ਫਾਇਰ ਨਹੀਂ ਕੀਤਾਗਾ ਜਦੋਂ ਬਾਬਾ ਮੇਜ ਸਿੰਘ ਜੀ ਕਹਿੰਦੇ ਰਿਹਾ ਕਿ ਦੇਸੀ ਕੱਟੇ ਦੇ ਨਾਲ ਮਰਤੇ ਫਾਇਰ ਹੋਇਆ ਦੇਖੋ ਇਹ ਤਾਂ ਮਤਲਬ ਵੀ ਜਦੋਂ ਜਿਹੜਾ ਪੋਸਟਮਾਰਟਮ ਰਿਪੋਰਟ ਉਹਦੇ ਵਿੱਚ ਪਤਾ ਲੱਗੂਗਾ ਕਿ ਉਹ ਜਿਹੜੀ ਗੋਲੀ ਫਾਇਰ ਹੋਇਆ ਜਿਹੜੀ ਬਾਬਾ ਕਿਲੀ ਜੀ ਦੇ ਵੱਜੀ ਗੋਲੀ ਉਹ ਦੇਸੀ ਕੱਟੇ ਤੋਂ ਹੋਈ ਆ ਕਿੱਥੋਂ ਹੋਈ ਆ ਕਿਸ ਤਰ੍ਹਾਂ ਹੋਈ ਆ ਤੇ ਉਹ ਜਿਹੜੀ ਪੋਸਟਮਾਰਟਮ ਰਿਪੋਰਟ ਦੇ ਵਿੱਚੋਂ ਪਤਾ ਲੱਗ ਸਕਦਾ ਤੇ ਜਿਹੜੇ ਐਡ ਐਡ ਵੱਡੇ ਸੀਨੀਅਰ ਜਿਹੜੇ ਅਧਿਕਾਰੀ ਨੇ ਉਹ ਕਹਿਣਗੇ ਐਕਸੀਡੈਂਟ ਫਾਇਰ ਆ ਇਹ ਤਾਂ ਬੜੀ ਮੰਨਪਾਗੀ ਘਟਨਾ ਵਾ ਕਿਉਂਕਿ ਜਿਹੜਾ ਐਕਸੀਡੈਂਟ ਫਾਇਰ ਆ ਤੇ ਵੀ ਤੇ ਪਤਾ ਲੱਗਣਾ ਜਿਹੜਾ ਨਾ ਐਕਸੀਡੈਂਟ ਫਾਇਰ ਕੀਤਾ ਕਿਨੇ ਕਿੱਦਾਂ ਹੋਇਆ ਕੋਈ ਨਾ ਕੋਈ ਤਾਂ ਸੰਗਤ ਦੇ ਸਾਹਮਣੇ ਲਿਆਉਣਾ ਚਾਹੀਦਾ ਤੇ ਅਸੀਂ ਤੇ ਇਹੋ ਹੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਸੰਗਤ ਨੂੰ ਨੇਰੇ ਵਿੱਚ ਨਾ ਰੱਖਿਆ ਜਾਵੇ ਤੇ ਜਿਹੜਾ ਇਹਦਾ ਸਾਫ਼ ਜਿਹੜਾ ਸ਼ੀਸ਼ੇ ਵਾਂਗ ਕਰਨਾ ਚਾਹੀਦਾ ਵਾ ਕੀ ਸੀਨੀਅਰ ਪੁਲਿਸ ਅਧਿਕਾਰੀਆਂ ਨੂੰ ਤੁਸੀਂ ਆਪਣੇ ਨਾਲ ਸਿੰਘਾਂ ਨੂੰ ਲਿਜਾ ਕੇ ਕੋਈ ਮੰਗ ਪੱਤਰ ਜਾਂ ਬੇਨਤੀ ਪੱਤਰ ਦਿਓਗੇ ਕਿ ਇਸ ਮਾਮਲੇ ਦੀ ਜਿਹੜੀ ਉੱਚਿਤ ਜਾਂਚ ਹੋਵੇ ਤੇ ਜਿਹੜੇ ਵੀ આરોપી ਹੋਣ ਉਹਨਾਂ ਤੇ ਕਾਰਵਾਈ ਹੋਵੇ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਵੱਲੋਂ ਜੋ ਇਹ ਜਿਹੜੀ ਕਾਰਵਾਈ ਕੀਤੀ ਜਾ ਰਹੀ ਆ ਜਿਹੜੀਆਂ ਲਿਖਤੀ ਦਰਖਾਸਤਾਂ ਉਹ ਦਿੱਤੇ ਗਏ ਆ ਕਿ ਸਾਡਾ ਜਿਹੜਾ ਸੰਘ ਚੜਾਈ ਕਰ ਗਿਆ ਤੇ ਉਹਦੇ ਉੱਤੇ ਜਿਹੜੀ ਵੀ ਕੋਈ ਕਾਰਵਾਈ ਬਾਬਾ ਜੀ ਕਰਵਾੜਾ ਤੇ ਬਾਕੀ ਜਿਹੜੇ ਸੀਨੀਅਰ ਅਧਿਕਾਰੀ ਆ ਉਹਨਾਂ ਨੂੰ ਗੋਗਲੋਕ ਮਿੱਟੀ ਨਹੀਂ ਚਾੜਨੀ ਚਾਹੀਦੀ ਉਹਨਾਂ ਨੂੰ ਜਿਹੜੇ ਇਹ ਬੰਦੇ ਜਿਹੜੇ ਦੋਸ਼ੀ ਨੇ ਉਹ ਫੜਨੇ ਚਾਹੀਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰ ਇੱਕ ਅਮਰਜੈਂਸੀ ਫਲਾਮ ਆ ਰਹੀ ਹੈ ਕੰਗੜਾ ਰਣੌਰ ਦੀ ਕਿਸ ਤਰ੍ਹਾਂ ਦੇਖਦੇ ਨੇ ਹਮ ਸਿੰਘ ਜੱਥੇ ਬੰਦੀਆਂ ਉਸ ਨੂੰ ਤੇ ਕੀ ਕਹਿਣਾ ਚਾਹੋਗੇ ਅਗਰ ਰਿਲੀਜ਼ ਹੁੰਦੀ ਆ ਤਾਂ ਉਸ ਤੋਂ ਬਾਅਦ ਸਿਕ ਸੰਗਤਾਂ ਦੇ ਵਿੱਚ ਕਾਫੀ ਰੋਸ ਹੈ ਜਿਵੇਂ ਸਾਰੀਆਂ ਸਿਕ ਸੰਗਤਾਂ ਇਕੱਤਰ ਹੋ ਕੇ ਇਸ ਚੀਜ਼ ਦਾ ਸਾਨੂੰ ਮਤਲਬ ਵੀ ਆਪਾਂ ਜੋ ਵੀ ਗੁਰਮਤਾ ਹੋਊਗਾ ਅਸੀਂ ਉਹਦੇ ਉੱਤੇ ਜੋ ਵੀ ਐਕਸ਼ਨ ਜਥੇਬੰਦੀਆਂ ਲੈਣੀਆਂ ਐ ਨਾਲ ਸਾਰਿਆਂ ਦਾ ਅੰਸ਼ਰਾਂ ਜਥੇਬੰਦੀਆਂ ਦੇ ਨਾਲ ਕੇ ਤੇ ਜਿਹੜੀ ਇਹ ਫਿਲਮ ਆ ਰਹੀ ਆ ਚੰਗਣਾ ਰੋਦ ਦੀ ਅਸੀਂ ਉਹਦਾ ਜਿਵੇਂ ਵੀ ਜਥੇਬੰਦੀਆਂ ਵਿਰੋਧ ਕਰਨਗੇ ਅਸੀਂ ਉਹਨਾਂ ਦਾ ਨਾਂ ਰਾਲ ਕੇ ਵਿਰੋਧ ਕਰਾਂਗੇ ਬਾਕੀ ਜੋ کردار ਮਹਾਂਪੁਰਖ ਬਾਬਾ ਜਰਨੈਲ ਸਿੰਘ ਖਾਲਸਾ ਭੰਡਰਾ ਵਾਲਿਆਂ ਦਾ ਹੈਗਾ ਉਹ کردار ਜਿਹੜਾ ਉਹ ਨਹੀਂ ਵਿਖਾ ਰਹੇ ਇਸ ਫਿਲਮ ਦੇ ਵਿੱਚ کردار ਜਿਹੜਾ ਉਹ ਉਹਨਾਂ ਦਾ ਬਹੁਤ ਕੋਜੀ ਤਰੀਕੇ ਦੇ ਨਾਲ ਇਹ ਜੀ ਪੇਸ਼ ਕਰ ਰਹੇ ਨੇ ਤੇ ਅਸੀਂ ਇਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਸਾਡੀ ਸਰਮੌਰ ਕਮੇਟੀ ਜਿਹੜੀ ਸਿੱਖ ਪੰਥ ਦੀ ਨੁਮਾਇੰਦਾ ਜਮਾਤ ਐਸਜੀਪੀਸੀ ਉਹਨਾਂ ਵੱਲੋਂ ਵੀ ਇਸ ਫਿਲਮ ਦਾ ਬਾਈਕਾਟ ਕੀਤਾ ਗਿਆ ਤੇ ਅਸੀਂ ਉਹਨਾਂ ਦੇ ਨਾਲ ਅਸੀਂ ਇਸ ਫਿਲਮ ਦਾ ਜਿਹੜਾ ਬਾਈਕਾਟ ਕਰਦੇ ਆ ਇਹ ਜਿਹੜੀਆਂ ਫਿਲਮਾਂ ਇਹੋ ਜਿਹੀਆਂ ਜਿਨ੍ਹਾਂ ਦੇ ਨਾਲ ਪੰਜਾਬ ਦੀ ਸ਼ਾਂਤੀ ਖਰਾਬ ਹੋਵੇ ਉਹ ਜਿਹੜੀਆਂ ਫਿਲਮਾਂ ਪੰਜਾਬ ਦੇ ਵਿੱਚ ਨਹੀਂ